ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਜ਼ਿਲ੍ਹੇ ਅਧੀਨ ਪੈਂਦੇ ਪ੍ਰਭ ਆਸਰਾ, ਜਿਹੜਾ ਕਿ ਅਪਾਹਿਜ, ਮੰਦਬੁੱਧੀ ਤੇ ਬੇਸਹਾਰਿਆਂ ਦੀ ਸਾਂਭ ਸੰਭਾਲ ਕਰਨ ਦੀ ਇੱਕ ਸਮਾਜਿਕ ਸੰਸਥਾ ਹੈ, ਪਰ ਸਭ ਤੋਂ ਵੱਧ ਬਦਕਿਸਮਤ ਵਾਲੀ ਗੱਲ ਇਹ ਹੈ ਕਿ ਸਰਕਾਰ ਦੇ ਇਸ਼ਾਰੇ ਤੇ ਬਿਜਲੀ ਮਹਿਕਮੇ ਨੇ ਪਿਛਲੇ ਨੱਬੇ ਦਿਨਾਂ ਤੋਂ ਇਹਨਾਂ ਦੀ ਸੰਸਥਾ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ ਹੈ। ਪਰ ਅੱਜ ਕਿਸਾਨ ਜਥੇਬੰਦੀ ਇਹਨਾਂ ਦੇ ਸਮਰਥਨ ਵਿੱਚ ਉਤਰ ਆਈਆਂ ਹਨ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਬਿਜਲੀ ਦਾ ਬਿੱਲ ਮਾਫ ਨਾ ਕੀਤਾ ਤੇ ਬਿਜਲੀ ਦੀ ਬਹਾਲੀ ਨਾ ਕੀਤੀ ਤਾਂ ਉਹ ਸੜਕਾਂ ਤੇ ਉਤਰ ਆਉਣਗੇ।
अ, लोग हैं जो मतलब बिजली काट दी गई है यहाँ पे यहाँ पे इनको जो ट्रीटमेंट की सारे एक्टों के हिसाब से मैं बता रहा हूँ कि लाइफ की प्रोटेक्शन की रिस्पॉन्सिबिलिटी कानूनों में गवर्नमेंट ने ली है, तो इनको चलो और कुछ इसके ट्रीटमेंट नहीं करवा सकते सी और इसके लिए अगर आप मतलब इनकी मेडिसिन का अरेंजमेंट नहीं कर सकते सी, डॉक्टर का, नर्स का, जी डी ए का कोई ट्रीटमेंट नहीं कर सकते, जिसके ऊपर लगभग हमारा एक करोड़ के करीब संगत के सहयोग से पैसा खर्च रहे हैं, तो कम से कम जो आपने पहले नजायज बिल आए हमारे पास, क्योंकि भराए हुए के ऊपर सरचार्ज पा पा के पांच लाख, छह लाख, ऐसे बहुत सारे बिल हमारे पास पड़े हैं। और फिर हमारा दो हज़ार इक्कीस में इन्होंने बोला जब कोविड आ गया, हमें हॉस्पिटल खड़ा करना पड़ गया इनको बचाने के लिए और नए नयों को बचाने के लिए। तो उसमें इन्होंने फिर एकदम जो पॉलिसी आई थी हमारे सामने कि जितने भी इकतीस दिसंबर दो हज़ार इक्कीस तक के बिल है वो सबके पिछले माफ किए जाएंगे। तो ये डिस्प्यूटेड जो इनकरेक्ट बिल था, इसको जो सरचार्ज ला ला के बीस लाख बना हुआ था, उसको टोटली इग्नोर किया गया। फिर तीन सौ यूनिट की जो पॉलिसी आई, छह सौ यूनिट हर परिवार को मिल रही है, उसमें भी इनको बुरी तरह इग्नोर किया गया। हम रिक्वेस्ट करते रहे, हम देखेंगे देखेंगे, करते करते आज तिरानवे लाख रुपया उसका बिल बना दिया। तिरानवे लाख रुपया बना किनका? वो नागरिक जो गवर्नमेंट ने संभालने थे उनका। जो और नहीं कर सकते कोई तिरानवे लाख तो एक महीना आप इनको संभालेंगे, आप नहीं संभालेंगे, गवर्नमेंट नहीं संभालेगी और कौन संभालेगा, कौन है इनका? तो इसलिए जो गवर्नमेंट संभालेगी तो एक महीने का भी खर्चा नहीं।
अब किसान जत्थेबंदियों का क्या ऐलान है? आज के संघर्ष के बाद आज आगे क्या बड़ा करने वाले हैं आप?
ਥਾਣਾ ਸੋਹਾਣਾ ਪੁਲਿਸ ਨੂੰ ਡੀਐਸਪੀ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਵਿੱਚ ਇੱਕ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਮਹਿਲਾ ਤਸਕਰ ਨੂੰ ਕਮਰਸ਼ੀਅਲ ਕੁਆਂਟੀਟੀ ਵਿੱਚ ਹੈਰੋਇਨ, ਜਿਸ ਦੀ ਬਾਜ਼ਾਰੀ ਕੀਮਤ ਪੰਜਾਹ ਲੱਖ ਰੁਪਏ ਦੇ ਕਰੀਬ ਹੈ, ਸਮੇਤ ਕਾਬੂ ਕਰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਉਸ ਨੂੰ ਦੋ ਦਿਨ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਜਾਰੀ ਕੀਤੇ ਗਏ ਹਨ।
ਇੱਕ ਨੂੰ ਗ੍ਰਿਫਤਾਰ ਕੀਤਾ ਹੈ, ਕੀ ਮਿਲਿਆ ਉਹਦੇ ਕੋਲੋਂ ਤੇ ਕੀ ਇਨਫੋਰਮੇਸ਼ਨ?
ਇਹ ਅ, ਤਰਨਪ੍ਰੀਤ ਕੌਰ ਉਰਫ ਗੁੜੀਆ ਹੈ, ਗਿਆਰਾਂ ਫੇਜ਼ ਦੀ ਹੈ ਤੇ ਇਹਦੇ ਕੋ ਅਸੀਂ ਅ, ਮਤਲਬ ਏਐਸਆਈ ਸਤਿੰਦਰ ਸਿੰਘ ਨੇ, ਸਤਿੰਦਰਪਾਲ ਸਿੰਘ ਨੇ ਅ, ਪੀਸੀਏ ਸਟੇਡੀਅਮ ਦੇ ਬੈਕ ਸਾਈਡ ਤੋਂ ਆਪਣੇ ਸੌ ਗ੍ਰਾਮ ਚਿੱਟਾ ਬਰਾਮਦ ਹੋਇਆ ਉਹਦੇ ਕੋਲ।
ਸਰ, ਪਹਿਲਾਂ ਵੀ ਨਸ਼ਿਆਂ ਦਾ ਕਾਰੋਬਾਰ ਹੈ ਕੋਈ ਇਹਨਾਂ ਦਾ?
ਹਾਂ, ਇਹਦੇ ਇਹ ਇਹਦੀ ਜਿਹੜੀ ਰੀਅਲ ਸਿਸਟਰ ਹੈ, ਇਹਨੂੰ ਪਹਿਲਾਂ ਖੁਸ਼ੀ ਨੂੰ ਵੀ ਅਸੀਂ ਪਹਿਲਾਂ ਗਿਆਰਾਂ ਫੇਜ਼ 'ਚ ਫੜਿਆ ਸੀਗਾ। ਇਹਦੀ ਜਿਹੜੀ ਉਹ ਰੀਅਲ ਸਿਸਟਰ ਹੈ, ਅਤੇ ਹੁਣ ਇਹਦੇ 'ਤੇ ਇੱਕ ਅੱਧਾ ਮੁਕੱਦਮਾ ਐਂਟੀਸੀਡੈਂਟਸ ਵੈਰੀਫਾਈ ਕਰਨ 'ਤੇ ਇੱਕ ਜੀਰਕਪੁਰ ਵੀ ਮੁਕੱਦਮਾ ਹੋਇਆ ਹੋਇਆ। ਅਤੇ ਹੁਣ ਅਸੀਂ ਅੱਠ ਫੇਜ਼ ਦੇ ਵਿੱਚ ਉਨੱਤੀ ਨੰਬਰ ਐਫ ਆਈ ਆਰ ਦਿੱਤੀ ਹੈ ਇੱਕੀ ਇਕਾਹਠ ਪਚਾਸੀ ਦੀ।
ਇਸ
ਸਰ, ਪਤਾ ਲੱਗਿਆ ਸੀ ਕਿੱਥੋਂ ਲੈ ਕੇ ਆਈ ਹੈ ਜਾਂ ਕਿੱਥੇ ਇਹਨੇ ਸਪਲਾਈ ਕਰਨਾ ਸੀ?
ਇਹ ਹਾਂਜੀ, ਇਹਦੀ ਬੈਂਕ ਲਿੰਕੇਜ ਨੂੰ ਅਸੀਂ ਕਰਦੇ ਹੋਏ ਇਹ ਬੇਸਿਕਲੀ ਅੰਮ੍ਰਿਤਸਰ ਤੋਂ ਲੈ ਕੇ ਆਈ। ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਲਈ ਇਹਨੇ ਇਹ ਕੰਮ ਕਰਦੀ ਹੈ।
ਸਰ, ਪਹਿਲਾਂ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਕਿੰਨੀ ਕੁ ਵਾਰ ਇਹ ਕੰਸਾਈਨਮੈਂਟ ਲਿਆ ਚੁੱਕੀ ਹੈ?
ਸਰ
ਇਹ ਇਹਦੀ ਅਜੇ ਡਿਟੇਲਿੰਗ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ। ਫਿਰ ਵੀ ਜਿਹੜੀ ਹੈਗੀ ਹੈ, ਅਸੀਂ ਜਦੋਂ ਡੋਪ ਟੈਸਟ ਕਰਾਇਆ ਤਾਂ ਇਹ ਵੀ ਪੋਜ਼ੀਟਿਵ ਆਈ ਸੀ।
ਇਸ ਵਿੱਚ ਕੋਈ ਹੋਰ ਵੀ ਇਨਵੋਲਵ ਹੈ?
ਇਹ ਸਾਰੀ ਤੁਹਾਨੂੰ ਡਿਟੇਲਿੰਗ ਅਸੀਂ ਆਪਣੇ ਵੱਖਰੇ ਪ੍ਰੈਸ ਨੋਟ 'ਚ ਦੇ ਹਾਂਜੀ, ਐਫ ਆਈ ਆਰ ਦਰਜ ਕਰਕੇ ਉਹਨੂੰ ਅਦਾਲਤ 'ਚ ਦੋ ਦਿਨ ਦਾ ਰਿਮਾਂਡ ਹੈ।
ਪੇਸ਼ ਕਰ ਪੇਸ਼ ਕਰਤੇ ਸਰ?
ਅੰਮ੍ਰਿਤਸਰ 'ਚ ਟ੍ਰੈਫਿਕ ਪੁਲਿਸ ਦੇ ਏਐਸਆਈ ਨੇ ਲਾਹੀ ਸਰਦਾਰ ਨੌਜਵਾਨ ਦੀ ਪੱਗ। ਮੌਕੇ ਤੇ ਲੋਕ ਇਕੱਠੇ ਹੋ ਗਏ ਤੇ ਏਐਸਆਈ ਦੇ ਆਲੇ ਦੁਆਲੇ ਏਐਸਆਈ ਨੇ ਕਿਹਾ ਕਿ ਮੈਂ ਪੱਗ ਨਹੀਂ ਉਤਾਰੀ, ਬਸ ਕੰਨਾਂ ਵਿੱਚ ਟੂਟੀਆਂ ਹੈੱਡਫੋਨ ਚੈੱਕ ਕੀਤੇ ਹਨ, ਪਰ ਫਿਰ ਵੀ ਉਹ ਮੁਆਫੀ ਮੰਗਦਾ ਹੈ।
ਇਹ ਕਿੱਦਾਂ ਜਸਤਾਰ ਲਾਊਗਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਗਲਤ ਗੱਲ ਹੈਗੀ ਆ।
ਆ ਵੇਖਿਆ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਲਾਈ ਭਾਜੀ ਮੈਂ ਇਹਦਾ ਬੈਲਟ ਨੰਬਰ ਵੀ ਨਾਲ ਹੀ ਲਿਖਾ, ਬੈਲਟ ਨੰਬਰ ਵੀ ਲਿਖਾ ਓਏ।
ਆ ਜੇ ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਬੈਲਟ, ਇਹਦਾ ਨਾਮ ਆ ਕਮਲ, ਹਾਂ, ਕਮਲਜੀਤ ਸਿੰਘ। ਇਹਦਾ ਇਹਦਾ ਬੈਲਟ ਇਹਦਾ
ਭਾਈ, ਇਨਸਾਨੀਅਤ ਹੋਣੀ ਚਾਹੀਦੀ ਆ।
ਉਹ ਬੈਲਟ ਦਾ
ਬੈਲਟ ਨੰਬਰ ਕੀ?
ਨੰਗਿਆਂ ਕਰ ਦਾਂਗੇ ਤੈਨੂੰ ਇੱਥੇ।
ਆ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ ਆ ਸਰਦਾਰ ਦੀ ਪੱਗ ਲਾਈ। ਇਹ ਰੋਕੋ, ਇੱਥੇ ਰੋਕੋ।
ਇਹ ਗਲਤ ਗੱਲ ਹੈਗੀ ਭਾਜੀ ਤੁਹਾਡੇ ਵਾਸਤੇ, ਬਹੁਤ ਗਲਤ ਗੱਲ ਹੈ। ਮੈਂ ਅੱਖੀਂ ਵੇਖਿਆ,
ਮੈਂ ਸੌਰੀ
ਆ ਵੇਖੋ, ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ।
ਅੱਖੀਂ ਵੇਖਿਆ ਮੈਂ। ਤੂੰ ਕਰਨ ਡਿਆ ਪਰ ਤੁਸੀਂ ਗਰੀਬ ਨੂੰ
ਆ ਇਹਦੀ ਆ ਵੀਰ ਦੀ ਪੱਗ ਲਾਈ ਆ। ਸਾਰੇ ਵੀਰਾਂ ਦੇ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਨਹੀਂ ਨਹੀਂ,
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ, ਮਾਰੀ ਮੇਰੇ ਕੋ, ਮੈਂ ਇਹਨੂੰ ਕਹਾ ਟੂਟੀ ਲਾਈ ਤੂੰ ਕੰਨ ਤੈਨੂੰ
ਆ ਵੇਖੋ, ਆ ਵੇਖੋ।
ਇਹੋ ਪੱਗ ਪਾ ਕੇ ਨੂੰ ਘੜੀਸ ਭੈਣ ਚੋਦ ਨੂੰ। ਮੇਰੀ ਗੱਲ ਸੁਣ ਲਾ ਤੂੰ ਗਾਲ ਮੇਰੀ ਯਾਰ ਉਹ ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ?
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਈ ਤੂੰ?
ਮੇਰੀ ਗੱਲ ਸੁਣ, ਮੋਟਰਸਾਈਕਲ ਪਿੱਛੇ ਪਾ ਕੇ ਭਾਜੀ ਦੇਖੋ, ਤੂੰ ਸਾਡਾ ਠੀਕ ਆ, ਪਰ ਤੁਹਾਡੇ ਜਿਹੜੇ ਮੁਲਾਜ਼ਮ ਆ ਨਾ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ, ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈ।
ਤੂੰ ਪੱਗ ਲਾਈ ਦੀ ਯਾਰ ਤੂੰ। ਆ ਵੇਖ, ਇਹਦੀ ਪੱਗ ਲਾਈ ਇਹਨੇ, ਆ ਵੇਖੋ।
ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ ਜੇ ਮੈਂ ਟੂਟੀ ਕੱਢੀ।
ਆ ਛੋਟਾ ਜਵਾਕ।
ਬਟਾਲਾ ਦਾ ਪਹਿਲਾ ਇਤਿਹਾਸਿਕ ਮੰਦਿਰ ਸਿੱਧ ਸ਼ਕਤੀ ਭਗਤੀ ਮੰਦਿਰ ਕਾਲੀ ਦਵਾਰ ਸ਼ਰਧਾਲੂਆਂ ਦੇ ਦਰਸ਼ਨ ਇਸ ਵਿਸ਼ਾਲ ਮੰਦਿਰ ਨੂੰ ਸ਼ੁੱਧ ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਤੇ ਸ਼ਰਧਾਲੂਆਂ ਨੇ ਕਿਹਾ ਹੈ ਕਿ ਅੱਜ ਤੋਂ ਮਹਾਰਾਣੀ ਜੀ ਦੀ ਪਵਿੱਤਰ ਨਵਰਾਤਰੇ ਸ਼ੁਰੂ ਹੋ ਗਏ ਹਨ ਤੇ ਅਸੀਂ ਜੋ ਵੀ ਮੰਗਦੇ ਹਾਂ ਉਹ ਪੂਰੇ ਹੋ ਜਾਂਦੇ ਹਨ।
ਪੱਪੂ ਕਾਲ ਦੁਆਰਾ
ਅੱਜ ਅੱਜ ਨਰਾਤੇ ਆ, ਕੀ ਕਹਿਣਾ ਚਾਹੁੰਦੇ ਆ?
ਮਹਾਮਾਈ ਦੇ ਨਰਾਤੇ ਸ਼ੁਭ ਰਾਣੀ ਦੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਮਾਤਾ ਰਾਣੀ ਦੇ ਮਨੋਕਾਮਨਾ ਪੂਰੀਆਂ ਕਰਦੀ ਹੈ ਸਭ ਦੀਆਂ। ਜੋ ਮੰਗੋ ਮਹਾਰਾਣੀ ਦਿੰਦੀ ਹੈ। ਤੁਸੀਂ ਦੁੱਧ ਮੰਗੋ ਦੁੱਧ ਦਿੰਦੀ ਹੈ, ਪੁੱਤ ਮੰਗੋ ਪੁੱਤ ਦਿੰਦੀ ਹੈ, ਧਨ ਮੰਗੋ ਧਨ ਦਿੰਦੀ ਹੈ। ਆਪਣੇ ਜੋ ਵੀ ਸੱਚੇ ਨਿਹਚਾ ਦੇ ਨਾਲ ਆਉਂਦਾ, ਮਹਾਰਾਣੀ ਉਹਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ।
ਖੇਤਰੀ ਵੀ ਜਗਾਈ ਜਾਂਦੀ ਹੈ।
ਇੱਥੇ ਖੇਤਰੀ ਵੀ ਜਿਹਨੇ ਨੇ ਘਰ ਨਹੀਂ ਡਾਂਦੇ, ਉਹ ਕਹਿੰਦੇ ਮੰਦਰ ਆਣ ਕੇ ਗਾ ਲੈਂਦੇ ਆ। ਹੋਰ ਤੁਸੀਂ ਜੋ ਵੀ ਕਹਿਣਾ ਆਪਣੀ ਸੇਵਾ ਕਰਨੀ ਹੈ ਮਾਤਾ ਰਾਣੀ ਦੇ ਪ੍ਰਸ਼ਾਦ ਜੋ ਵੀ ਤੁਹਾਡੀ ਚੜਾਏ।
ਕਿੰਨੇ ਨਰਾਤੇ ਆ ਜਿਹੜੇ ਕਦੋਂ ਤੱਕ ਆਏ?
ਇਹ ਸੱਤ ਨਰਾਤੇ ਆ ਤੇ ਅੱਠਵੀਂ ਜੋਤ ਆ, ਮੰਗਲਵਾਰ ਜੋਤ ਆ।
ਕੀਰਤਨ ਵੀ ਕਰਨ ਦਾ ਮਹਾਮਾਈ ਦਾ ਹੁਕਮ ਹੋਇਆ। ਸਾਰੀ ਸੰਗਤ ਨੂੰ ਮਾਂ ਦੇ ਨਵਰਾਤਰਿਆਂ ਦੀ, ਚੇਤਰ ਦੇ ਨਵਰਾਤਰਿਆਂ ਦੀ ਬਹੁਤ ਵਧਾਈ ਹੋਵੇ। ਔਰ ਇਹ ਮਾਂ ਦਾ ਕਾਲੀ ਦੁਆਰਾ ਸਿੱਧ ਪੀਠ ਹੈ, ਜਿੱਥੇ ਸੰਗਤ ਮੂੰਹੋਂ ਮੰਗੀਆਂ ਮੁਰਾਦਾਂ ਪਾਣ ਆਉਂਦੀ ਹੈ। ਤੇ ਅੱਜ ਸਾਰੇ ਜਿਤਨੇ ਆਏ ਨੇ ਨਵਰਾਤਰਿਆਂ ਦੀ ਜੋਤ ਜਗਾਉਣ ਦੀ ਮਾਈ ਤੋਂ ਪਰਮਿਸ਼ਨ ਲੈਣ ਆਏ, ਔਰ ਮਹਾਮਾਈ ਇਹਨਾਂ ਸਾਰਿਆਂ ਦੇ ਘਰਾਂ 'ਚ ਬਰਕਤਾਂ ਦੇ, ਇਹਨਾਂ ਦੇ ਸੀਸ ਤੇ ਆਪਣੇ ਆਸ਼ੀਰਵਾਦ ਦਾ ਹੱਥ ਰੱਖੇ ਔਰ ਸਾਡੀਆਂ ਵੀ ਝੋਲੀਆਂ ਭਰੇ। ਜੈ ਮਾਤਾ ਦੀ, ਜੈਕਾਰਾ।
ਕੇਂਦਰ ਸਰਕਾਰ ਦੇ ਇਸ ਨਵੇਂ ਪ੍ਰੋਜੈਕਟ ਨੂੰ ਲੈ ਕੇ ਪੇਂਡੂ ਖੇਤਰਾਂ ਦੀਆਂ ਔਰਤਾਂ ਤੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਤੇ ਉਹ ਪ੍ਰੋਜੈਕਟ ਡਰੋਨ ਦੀਦੀ ਹੈ, ਜਿਸ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਸੀ ਅਤੇ ਉਹਨਾਂ ਨੂੰ ਵਿਸ਼ੇਸ਼ ਛੋਟ ਦਿੱਤੀ ਗਈ ਸੀ। ਖੇਤਾਂ ਵਿੱਚ ਦਵਾਈ ਛਿੜਕਣ ਲਈ ਡਰੋਨ ਤੇ ਸਿਖਲਾਈ ਦਿੱਤੀ ਜਾ ਰਹੀ ਹੈ। ਐਨਾ ਹੀ ਨਹੀਂ, ਚੁਣੀਆਂ ਗਈਆਂ ਔਰਤਾਂ ਨੂੰ ਲੱਖਾਂ ਰੁਪਏ ਦੇ ਡਰੋਨ ਵੀ ਮੁਫਤ ਦਿੱਤੇ ਗਏ ਹਨ।
ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ, ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀਗੀ, ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਤੇ ਬਹੁਤ ਵਧੀਆ ਲੱਗਦਾ ਵੀ ਜਾਣੀ ਕਿ ਜਿੱਦਾਂ ਇਹੋ ਚਲ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ, ਤੇ ਹੌਲੀ ਹੌਲੀ ਕੁਛ ਨਾ ਕੁਛ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਹਾਂ ਵੀ ਅਸੀਂ ਹੋਰ ਵੀ ਇਹ ਤੋਂ ਵਧੀਆ ਵੀ ਕਰ ਸਕਦੇ ਹਾਂ।
ਇਹਦੀ ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ ਤੁਸੀਂ?
ਹਾਂਜੀ, ਅਸੀਂ ਹਿਸਾਰ ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ, ਸਾਡੀ ਦਸ ਦਿਨ ਦੀ ਟ੍ਰੇਨਿੰਗ ਸੀ ਉੱਥੇ ਵੀ, ਤੇ ਉੱਥੇ ਸਾਨੂੰ ਥੋੜ੍ਹੀ ਜਿਹੀ ਨਹੀਂ ਸੀ ਪੱਕੀ, ਪ੍ਰੋਪਰ ਨਹੀਂ ਸੀ ਟ੍ਰੇਨਿੰਗ ਸੀਗੀ। ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ, ਟ੍ਰੇਨਰ ਸੱਦ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ। ਤੇ ਅਸੀਂ ਇੱਥੇ ਪੰਜ ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ ਗੁਰਦਾਸਪੁਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ, ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜਾਂ ਪੰਜਾਂ ਜਣਿਆਂ ਦੀ ਲੱਗੀ। ਸਰਕਾਰ ਦਾ ਅਸੀਂ thank you ਕਰਦੇ ਹਾਂ, ਮੋਦੀ ਸਰਕਾਰ ਦਾ ਖਾਸ ਕਰਕੇ। ਵਧੀਆ ਲੱਗਦਾ ਸਾਨੂੰ ਜਿੱਦਾਂ ਜਾਣੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ, ਤੇ ਹੋਰ ਵੀ ਅਸੀਂ ਆਪਣੀ ਆਮਦਨ 'ਚ ਵਾਧਾ ਪਾ ਸਕਦੇ ਹਾਂ, ਤੇ ਵਧੀਆ ਲੱਗਦਾ ਸਰ ਇਹ ਵੀ। ਸਰ, ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਆਪਣੇ ਗਾਂਵ ਦੇ ਘਰ ਦੇ ਵਿੱਚ ਦੇਖੀਏ, ਕਰਕੇ ਦੇਖੀਏ ਵੀ ਜਾਣੀ ਕਿ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ, ਜ਼ਿਮੀਂਦਾਰ ਇਕੱਠੇ ਕਰਾਂਗੇ, ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ, ਜਾਣਕਾਰੀ ਦੇਵਾਂਗੇ। ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਵੀ ਅਸੀਂ ਇੰਨੀ ਪੈ- ਖ- ਇੱਕ ਏਕੜ ਦਾ ਰੱਖਿਆ ਆ ਜਾਂ ਦੋ ਸੌ ਜਾਂ ਚਾਰ ਸੌ ਰੱਖਾਂਗੇ, ਤੇ ਫਿਰ ਉਸ ਹਿਸਾਬ ਨਾਲ ਸਾਨੂੰ
इन्होंने ट्रेनिंग ली है, इनके पास लाइसेंस है, तो इनको और ट्रेंड करना है। अभी इन, इनका सीखा नहीं है, तो इनको ट्रेनिंग के लिए हम आए हैं ट्रेंड करने के लिए, जिससे कि नमो ड्रोन दीदी का मतलब यही है कि महिलाएं अपने पैर पे खुद खड़ी हो सके। जो अपना ड्रोन को सीखेंगी, अपने आप कमाई करेंगी, मतलब स्प्रे करेंगी, अपना खुद का बिजनेस स्टार्ट करेंगे। तो ये नहीं कि भाई हम ट्रेनिंग देने के लिए आए हैं, इनको हम अ, सेवा कर रहे हैं, जिससे कि ये इन ये भी खुश होंगे कि भाई हमें ट्रेनिंग मिल गई, हम काफ़ी अपना अच्छा फील कर रहे हैं।
ਬੀਤੇ ਦਿਨੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਪੁਲਿਸ ਜ਼ਿਲ੍ਹਾ ਖੰਨਾ ਦੇ ਬੀਜੇਪੀ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਦੀ ਰਹਿਨੁਮਾਈ ਹੇਠ ਬੂਥ ਸੰਮੇਲਨ ਸਮਰਾਲਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਬੀਜੇਪੀ ਦੇ ਵਾਈਸ ਪ੍ਰਧਾਨ ਸਰਬਜੀਤ ਸਿੰਘ ਮੱਕੜ ਵਿਸ਼ੇਸ਼ ਤੌਰ ਤੇ ਪਹੁੰਚੇ। ਸੂਬਾ ਵਾਈਸ ਪ੍ਰਧਾਨ ਮੱਕੜ ਨੇ ਵਰਕਰਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਇਸ ਵਾਰ ਮੋਦੀ ਸਰਕਾਰ ਚਾਰ ਸੌ ਤੋਂ ਵੱਧ ਸੀਟਾਂ ਲੈ ਕੇ ਸਰਕਾਰ ਬਣਾਏਗੀ।
ਨਾਮ ਮਨੋਜ ਤਿਵਾੜੀ ਜੀ।
ਤੁਹਾਡੇ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬੂਥ ਪਿਆ ਅੱਜ ਸੰਮੇਲਨ ਕਰਾਇਆ?
ਦੇਖੋ, ਅੱਜ ਜੋ ਸਾਡਾ ਭਾਰਤੀ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਕਰਵਾਇਆ ਗਿਆ, ਸਰਦਾਰ ਭੁਪਿੰਦਰ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਅਧਿਅਕਸ਼, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਸਕੱਤਰ ਬਲਰਾਮ ਸ਼ਰਮਾ ਜੀ ਜ਼ਿਲ੍ਹੇ ਦੇ ਵਿੱਚ ਔਰ ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ ਔਰ ਸਾਡੇ ਸਾਰੇ ਹੀ ਮੰਡਲਾਂ ਦੇ ਪ੍ਰਧਾਨ ਔਰ ਸਾਰੇ ਹੀ ਕਾਰਿਆਕਰਤਾ ਬੜੇ ਹੀ ਜੋਸ਼ ਦੇ ਨਾਲ ਇਸ ਬੂਥ ਸੰਮੇਲਨ ਦੇ ਵਿੱਚ ਪਹੁੰਚੇ। ਸਾਡਾ ਮੋਟਿਵ ਇਹੀ ਆ ਕਿ ਬੂਥ ਸੰਮੇਲਨ ਦੇ ਵਿੱਚ ਜੋ ਅੱਜ ਅਸੀਂ ਆਪਣੇ ਇਹ ਸਾਡੇ ਜੋ ਮੁੱਖ ਮਹਿਮਾਨ ਆਏ ਸੀ, ਆ ਕੇ ਗਏ ਨੇ, ਜੋ ਸਾਨੂੰ ਦੱਸ ਕੇ ਗਏ ਨੇ ਕਿ ਬੂਥ ਸੰਮੇਲਨ ਦਾ ਮਤਲਬ ਹਰੇਕ ਕਾਰਿਆਕਰਤਾ ਦਾ ਆਪਣੇ ਬੂਥ ਦੇ ਨਾਲ ਜੁੜਨਾ। ਅਗਰ ਸਾਡਾ ਬੂਥ ਮਜ਼ਬੂਤ ਆ ਤਾਂ ਅਸੀਂ ਮਜ਼ਬੂਤ ਆ। ਸੋ ਅੱਜ ਦਾ ਸਾਡਾ ਸਲੋਗਨ ਸੀ "ਮੇਰਾ ਬੂਥ ਸਭਸੇ ਮਜ਼ਬੂਤ"। ਸਾਡਾ ਬਹੁਤ ਹੀ ਸਫਲ ਪ੍ਰੋਗਰਾਮ ਭਾਰਤੀ ਪੈਲੇਸ ਦੇ ਵਿੱਚ ਹੋਇਆ।
ਇੱਕ ਨਾਅਰਾ ਹੈ ਕਿ ਮੇਰਾ ਬੂਥ ਸਭ ਸੇ ਮਜ਼ਬੂਤ, ਉਹਦੇ ਪਹਿਰੇਦਾਰ ਲੋਕ ਸਾਰੇ ਅੱਜ ਇਸ ਹਾਲ ਦੇ ਵਿੱਚ ਆਏ ਹੋਏ ਸੀਗੇ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੀ ਜਿਹੜੀ ਦੇਸ਼ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਵਿਦੇਸ਼ਾਂ 'ਚ ਸਾਰਿਆਂ ਨਾਲੋਂ ਵੱਡੀ ਪਾਰਟੀ ਬਣੀ ਹੈ ਨਰਿੰਦਰ ਮੋਦੀ ਜੀ ਦੀ, ਉਹ ਇਹਨਾਂ ਬੂਥਾਂ ਦੇ ਕਾਰਨ ਬਣੀ ਹੈ। ਇਹ ਇਹਦੇ 'ਚ ਸ਼ਕਤੀ ਕੇਂਦਰ ਵੀ ਨੇ, ਇਹ 'ਚ ਬਾਕੀ ਲੀਡਰ ਸਾਹਿਬਾਨ ਵੀ ਨੇ। ਇਹ ਸਿਰਫ ਉਹ ਲੀਡਰ ਸੀਗੇ ਜਿਨ੍ਹਾਂ ਨੇ ਇਸ ਵਿਧਾਨ ਸਭਾ ਦੇ ਹਲਕੇ ਨੂੰ ਸੰਭਾਲਣਾ। ਹਰ ਵਿਧਾਨ ਸਭਾ ਦੇ ਹਲਕੇ 'ਚ ਬੂਥ ਸੰਮੇਲਨ ਹੋ ਰਿਹਾ ਤੇ ਅੱਜ ਮੈਂ ਲੱਖ ਲੱਖ ਵਧਾਈ ਦਿੰਦਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲਾ ਦੇ ਵਿੱਚ ਐਡਾ ਵੱਡਾ ਇਕੱਠ ਤੇ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਤੇ ਸਾਡੀ
ਇੱਥੇ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਹੋਇਆ, ਜਿਸ ਵਿੱਚ ਛੋਟੇ ਜਿਹੇ ਸੱਦੇ ਤੇ ਅਸੀਂ ਇੰਨਾ ਇਕੱਠ ਹੋ ਗਿਆ ਜਿਹੜਾ ਕਿ ਸੰਭਾਲਿਆ ਨਹੀਂ ਗਿਆ। ਸਾਰੇ ਹੀ ਹਲ ਸਮਰਾਲੇ ਹਲਕੇ ਦੇ ਔਰ ਭੁਪਿੰਦਰ ਸਿੰਘ ਚੀਮਾ ਜੀ ਦੇ ਪ੍ਰਧਾਨ ਜੀ ਦੇ ਅਸੀਂ ਸਾਰੇ ਹੀ ਤਹਿ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੂਹ ਵਰਕਰ, ਸਪੋਰਟਰ, ਸਾਰੇ ਭਾਰਤੀ ਜਨਤਾ ਪਾਰਟੀ ਦਾ।
ਲੀਡਰਸ਼ਿਪ ਤੇ ਕੌਣ ਕੌਣ ਪਹੁੰਚਿਆ ਸੀ?
ਇੱਥੇ ਸਾਡੇ ਕੋਲ ਜੀ ਮੱਕੜ ਸਾਹਿਬ ਪਹੁੰਚੇ, ਜੋ ਕਿ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ। ਉਹਨਾਂ ਦੇ ਨਾਲ ਸਾਡੇ ਪ੍ਰਦੀਪ ਗਰਗ ਜੀ, ਜੋ ਕਿ ਲੋਕ ਸਭਾ ਦੇ ਇੰਚਾਰਜ ਨੇ। ਉਹਨਾਂ ਦੇ ਨਾਲ ਭੁਪਿੰਦਰ ਸਿੰਘ ਚੀਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਹੋਰ ਵੀ ਬਹੁਤ ਸ਼ਖਸੀਅਤਾਂ ਪਹੁੰਚੀਆਂ ਸੀ ਜੀ।
ਕਿਹੜੀਆਂ ਗੱਲਾਂ ਕੀਤੀਆਂ ਜਿਹੜੇ ਯੂਥ ਨੂੰ ਲੈ ਕੇ, ਪਿੰਡਾਂ 'ਚ ਕਿਸ ਤਰ੍ਹਾਂ ਬੂਥ ਲਗਾਏ?
ਦੇਖੋ ਜੀ, ਸਾਡੇ ਤੋਂ ਸਭ ਤੋਂ ਪਹਿਲਾਂ ਤਾਂ ਗੱਲਾਂ ਕੀਤੀਆਂ ਜਿਹੜੀਆਂ ਲਾਭਾਰਥੀ, ਕੱਲੇ ਕੱਲੇ ਘਰ 'ਚ ਜਾ ਕੇ ਜਿਹੜੇ ਲਾਭਾਰਥੀ ਬਾਰੇ ਸਾਨੂੰ ਦੱਸਿਆ ਗਿਆ ਵਿਸਤਾਰ ਪੂਰਵਕ, ਬਈ ਲੋਕਾਂ ਨੂੰ ਛੱਤਾਂ ਤੱਕ, ਸਿਲੰਡਰ ਤੱਕ, ਸਾਰੀਆਂ ਚੀਜ਼ਾਂ ਇਹ ਸੈਂਟਰ ਸਰਕਾਰ ਤੋਂ ਮੁਫਤ ਕਰਵਾਈਆਂ ਜਾਂਦੀਆਂ ਨੇ ਜੀ।
ਗੁਰਦਾਸਪੁਰ ਦੇ ਪਿੰਡ ਘੁਮਾਣ ਦੇ ਦਸ਼ਮੇਸ਼ ਨਗਰ ਦੀਆਂ ਵੱਖ-ਵੱਖ ਗਲੀਆਂ 'ਚ ਗੰਦਾ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜਾ ਦੇਖਣ ਨੂੰ ਮਿਲ ਰਿਹਾ ਤੇ ਇੱਥੇ ਹੀ ਬਸ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਤੇ ਕਈ ਵਾਰ ਵਿਭਾਗ ਵਿੱਚ ਸ਼ਿਕਾਇਤ ਵੀ ਕੀਤੀ, ਲੇਕਿਨ ਕੋਈ ਹੱਲ ਨਹੀਂ ਹੋਇਆ। ਉੱਥੇ ਹੀ ਸਥਾਨਕ ਵਾਸੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰਾਂ ਦੇ ਬਾਹਰ ਸੀਵਰੇਜ ਦਾ ਪਾਣੀ ਹਮੇਸ਼ਾ ਖੜਾ ਰਹਿੰਦਾ ਹੈ, ਜਿਸ ਨਾਲ ਜਿੱਥੇ ਉਹਨਾਂ ਲਈ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ, ਉੱਥੇ ਹੀ ਸਮਰਾਲਾ ਵਿਖੇ ਸੱਤ ਸੌ ਤੋਂ ਵੱਧ ਵਰਕਰਾਂ ਦਾ ਇਕੱਠ ਇਹ ਦਰਸਾਉਂਦਾ ਹੈ।
ਆ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਆ ਕਿ ਘੁਮਾਣ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ। ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕੁ ਵਾਰੀ ਸਾਫ਼ ਕਰਾਂਗੇ? ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਵੋਟਾਂ ਲੈਣ ਆ ਜੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਰੋੜੇ ਮਾਰ ਮਾਰ ਕੇ ਭਜਾਉਣਾ ਐਤਕਾਂ। ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਵੀ ਨਹੀਂ ਅਸੀਂ ਵੋਟ ਪਾਉਣੀ, ਕਿਉਂਕਿ ਸਾਡੀ ਹਾਲਤ ਬਹੁਤ, ਸਾਡੇ ਬੱਚਿਆਂ ਦੀ, ਸਾਡੀ ਵੀ ਮਾੜੀ ਹੋ ਚੁੱਕੀ ਆ। ਇਹ ਕਰਕੇ ਅਸੀਂ ਇਹੀ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ, ਵੋਟ ਸਾਡੀ ਉਹਨੂੰ ਹੀ ਜਾਊਗੀ। ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ। ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਆ ਤੇ ਰੋਜ਼ ਫਸੋ ਫਸਾਈ ਹੁੰਦੀ ਆ। ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਇਹ ਪਾਣੀ ਦਾ ਨਿਕਾਸ ਨਾ ਹੋਇਆ, ਇਹ ਬੱਸ ਅੱਡੇ ਅਸੀਂ ਧਰਨਾ ਲਾਵਾਂਗੇ ਸੀਵਰੇਜ ਬੋਰਡ ਬਾਰੇ।
ਕਹਿਣਾ ਚਾਹੁੰਦਾ, ਪਾਣੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ। ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਮੰਤਰੀ ਸੁਣਦਾ, ਨਾ ਕੋਈ ਐਮ ਐਲ ਸੁਣਦਾ ਤੇ ਨਾ ਕੋਈ ਅ, ਅ, ਮ- ਦੂਜਾ ਆਪਣੇ ਸੈਕਟਰੀ ਸੁਣਦਾ। ਸੈਕਟਰੀ ਨੂੰ ਸਵੇਰੇ ਫੋਨ ਲਾਇਆ, ਐਲ ਐਮ ਏ ਕੋ ਗਏ, ਸੈਕਟਰੀ ਨੇ ਫੋਨ ਕਰਤਾ ਵਾ। ਰਿਸੀਵਰ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ। ਤੇ ਇਹ ਬੱਚੇ ਪਾਣੀ ਉੱਦਾਂ ਚੁੱਕ ਚੁੱਕ ਕੇ ਪੀ ਜਾਂਦੇ, ਡੇਂਗੂ ਬੁਖਾਰ ਹੋ ਜਾਣਾ, ਬਿਮਾਰ ਦੇ ਸਕੂਲ ਜਾਣ ਖਣੋਂ ਤੰਗ ਹੋਏ ਆ ਸਾਰੇ। ਤੇ ਇਹ ਕਰਕੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ ਨਾ ਕਰੂਗਾ। ਅਸੀਂ ਧਰਨਾ ਵੀ ਲਾਵਾਂਗੇ ਸਵੇਰੇ ਚੌਂਕ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਭਾਰਤ ਪਾਕਿਸਤਾਨ ਦੀ ਕੌਮਾਂਤਰੀ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਸੈਕਟਰ ਗੁਰਦਾਸਪੁਰ ਅਧੀਨ ਆਉਂਦੀ ਬੀਐਸਐਫ ਦੀ ਇੱਕ ਸੌ ਤੇਰਾਂ ਬਟਾਲੀਅਨ ਦੇ ਜਵਾਨ ਵੱਲੋਂ ਸਰਕਾਰੀ ਰਾਈਫਲ ਨਾਲ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਦਰਦਨਾਕ ਸਮਾਚਾਰ ਪ੍ਰਾਪਤ ਹੋਇਆ ਹੈ।
ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ ਬੀਐਸਐਫ ਇੱਕ ਸੌ ਤੇਰਾਂ ਬਟਾਲੀਅਨ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ ਇੱਕ ਸੌ ਤੇਰਾਂ ਬਟਾਲੀਅਨ ਚ ਅਹ, ਲੱਗਾ ਹੈ ਤੇ ਨਾਲ ਏਸੀ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ ਤੇ ਚਾਲੀ ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ।
ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ?
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਜੀ, ਇਹਦੇ ਬਾਰੇ ਕੋਈ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ ਛੱਬੀ ਸਾਲ ਦੇ ਕਰੀਬ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਹੈਗਾ ਜੀ ਕਠੂਆ, ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ ਜੇ ਕੇ ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਕਰਤਾ ਸਰ?
ਵਾਰਸ ਨੂੰ ਫੋਨ ਕਰਤਾ ਜਿਹਦਾ ਕੋਈ ਇਹਦਾ ਅਹ, ਦੋ ਹਜ਼ਾਰ ਚੌਦਾਂ 'ਚ ਇਹ ਭਰਤੀ ਹੋਇਆ ਸੀ ਤੇ ਦੋ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੋ ਭਰਾ ਹੈ, ਦੋਨੇ ਪਰਿਵਾਰ ਹੈ, ਫਿਲਹਾਲ ਉੱਥੇ ਪਰਫਾਰਮ ਕਰਤਾ।
ਗੁਰਦਾਸਪੁਰ ਵਿੱਚ ਸ਼ਰੇਆਮ ਲੁੱਟਾਂ ਖੋਹਾਂ ਤੇ ਚੋਰੀ ਦਾ ਸਿਲਸਿਲਾ ਜਾਰੀ ਹੈ। ਐਵੇਂ ਲੱਗ ਰਿਹਾ ਹੈ ਕਿ ਜਿਵੇਂ ਪੁਲਿਸ ਸੁਸਤ ਅਤੇ ਚੋਰ ਸੁਸਤ ਨਜ਼ਰ ਆ ਰਹੇ ਹਨ। ਅੱਜ ਗੁਰਦਾਸਪੁਰ ਦੇ ਮੇਨ ਬਾਜ਼ਾਰ ਵਿੱਚ ਸਥਿਤ ਰੋਹਿਤ ਟੈਲੀਕਾਮ ਦੀ ਦੁਕਾਨ ਦੇ ਉੱਪਰ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਲੁਟੇਰਿਆਂ ਵੱਲੋਂ ਦੁਕਾਨ ਦੇ ਉੱਪਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਜਤਾਉਂਦਿਆਂ ਹੋਇਆਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਚੋਰੀ ਨੂੰ ਜਲਦ ਟਰੇਸ ਨਾ ਕੀਤਾ ਗਿਆ ਤਾਂ ਗੁਰਦਾਸਪੁਰ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ।
ਭਾਈ ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ, ਸਦਰ ਬਾਜ਼ਾਰ ਦੇ ਵਿੱਚ, ਕਬਾੜੀ ਵਾਲੀ ਗਲੀ ਵਿੱਚ। ਭਾਈ ਸਵੇਰੇ ਮੈਂ ਆ ਕੇ ਸ਼ਟਰ ਖੋਲ੍ਹਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲ੍ਹਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਜੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ੍ਹ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਇਹ ਕੰਮ ਹੋਇਆ ਵਾ ਪੰਜ ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਮੇਰਾ ਭਾਜੀ ਪੱਚੀ ਤੋਂ ਤੀਹ ਲੱਖ ਦੇ ਵਿੱਚ ਨੁਕਸਾਨ ਹੋਇਆ ਵਾ। ਮੇਰੇ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ, ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ, ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ। ਚੋਰੀ ਭਾਜੀ ਐਸਟੀਮੇਟ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋਈ ਹੈ। ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ ਲਿਖਾਂਗੇ ਆਈਐਮਈ, ਫਿਰ ਪਤਾ ਲੱਗੇਗਾ। ਮੰਗ ਕਰਦੇ ਹਾਂ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ ਕਾਰਵਾਈ ਨਹੀਂ ਹਲੇ ਹੋਈ, ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ।
ਪੁਲਿਸ ਅਧਿਕਾਰੀ
ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ।
ਸੌ ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ, ਕੋਈ ਦੂਰ ਨਹੀਂ ਹੈਗਾ। ਅਸੀਂ ਸਵੇਰ ਦੇ ਖੱਜਲ ਹੋਣ ਦੇ। ਹਾਂਜੀ ਸਰ, ਲੜਕੇ ਆ ਕੋਈ ਵੀਹ ਬਾਈ ਸਾਲ ਦੇ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ, ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਐਸਐਸਪੀ ਸਾਹਿਬ ਨੇ ਅੱਠ ਅੱਠ ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ, ਤੇ ਜ਼ਿੰਮੇਵਾਰੀ ਅੱਠ ਤੋਂ ਅੱਠ ਪੀਸੀਆਰ ਵਾਲੇ ਜਵਾਬ ਦੇਣ ਕਿ ਅੱਠ ਤੋਂ ਅੱਠ ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ, ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ। ਪੰਜ ਵਜੇ ਦੁਕਾਨ ਤੇ ਚੋਰੀ ਹੋਣਾ, ਜਦੋਂ ਕਿ ਆਮ ਗਰਮੀਆਂ ਦੇ ਦਿਨ ਦਿਨ ਚੜ੍ਹ ਜਾਂਦਾ, ਤੇ ਪੀਸੀਆਰ ਵਾਲੇ ਪੰਜ ਵਜੇ ਕਿੱਥੇ ਸੌਂਦੇ ਸੁੱਤੇ ਦੇ ਸੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ।
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੋ ਉਹਨਾਂ ਸਾਨੂੰ ਦੱਸਿਆ ਦੁਕਾਨਦਾਰ ਨੇ। ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।